ਤੁਸੀਂ ਕੀ ਕਰ ਰਹੇ ਹੋ?
ਦੁੱਧ ਵੇਖੀ ਮਾੜਾ ਜਿਹਾ।
ਦੁੱਧ ਵੀ ਵੇਖ, ਦੁੱਧ ਉਬਲਦਾ।
ਨਹੀਂ, ਮੈਂ ਕਿਹਾ ਵੇਖੀ, ਵਾਧੂ ਰਿੱਝ ਗਿਆ ਹੋਣਾ, ਮੈਂ ਸਵੇਰ ਤੇ ਖਤਮ ਕਰਨਾ ਹੈ।
ਰਿੱਝ ਗਿਆ? ਅੱਛਾ, ਬੰਦ ਕਰਦਾ। ਦੁੱਧ ਥੋੜਾ ਨਹੀਂ ਹੈ।
ਥੋੜਾ ਆਰਾਮ ਨਾਲ ਤੇ ਜ਼ਿਆਦਾ ਹੀ।
ਖੰਡ ਪਾ।
ਕੱਪੜੇ ਲਾ ਦੇ ਸਾਰੇ।
ਖੰਡ ਪਾ।
ਪਾ ਕੇ।
ਬੰਦ ਕਰਦਾ ਫਿਰ।
ਕਰ ਦੇ।
ਇਹ ਤੇ ਸਾਡੀਆਂ ਗਾਜਰਾਂ ਗ੍ਰਾਈਂਡ ਹੁੰਦੀਆਂ ਕਿਉਂਕਿ ਸਵੇਰੇ ਆਪਾਂ ਬਣਾਵਾਂਗੇ ਗਜਰੇਲਾ।
ਰੋਟੀ। ਫੜਾ ਲਈ ਤੇਰੀ ਰੋਟੀ?
ਲੈ ਮੈਂ ਕਰਾਂ ਨਾ ਚਿਰ ਤੁਸੀਂ ਫੜਾ ਲਓ। ਚਲੋ ਪਾ ਦਿਓ। ਵਾਹਿਗੁਰੂ ਜੀ ਵਾਹਿਗੁਰੂ। ਚਲ, ਵਾਹਿਗੁਰੂ ਦੀ ਕਿਰਪਾ ਨਾਲ ਸਾਡਾ ਖੋਆ ਵਧੀਆ ਵਧੀਆ ਬਣ ਜਾਏ।
ਹੁਣ ਇਹ ਆਂਦੇ ਸੀ ਜਦੋਂ ਥੋੜਾ ਜਿਹਾ ਰਹਿ ਗਿਆ ਉਦੋਂ ਖੰਡ ਪਾ ਦੇਣੀ ਵਿੱਚ।
ਗਜਰੇਲਾ। ਜਦੋਂ ਰਿੱਝ ਰਿੱਝ ਕੇ ਹੋਊਗਾ ਉਦੋਂ ਪਾਉਣੀ।
ਹਮ।
ਮੈਂ ਕਹਿੰਦੇ ਖੰਡ ਖੁਰ ਜੂਗੀ ਨਾ ਵਿੱਚ ਏਦਾਂ।
ਤੇ ਪਾਣੀ ਪੂਣੀ ਆਂਦੇ ਸਭ ਸੁੱਕ ਜਾਣਾ, ਖਰਾਬ ਨਹੀਂ ਹੁੰਦਾ, ਕੋਈ ਟੈਨਸ਼ਨ ਨਾ ਲਓ, ਉਹਦੇ ਵਾਹੂ ਦਾ ਲਾ ਲਾ ਕੇ ਬਣਾਓ।
ਹੂੰ। ਚਲੋ, ਪਾ ਦਿਓ ਬੀਬੀ ਨੂੰ ਪਾਣੀ, ਨਹਾ ਲੂਗੀ ਬੀਬੀ।
ਚਲ ਆ ਬੀਬੀ, ਪਾਣੀ ਪਾ ਦੇ।
ਪਾ ਕੇ ਤੇ ਵੰਡ ਲਓ।
ਤੇ ਗਲਾਸ ਵੀ ਲੈ ਆਉਂਦੇ ਤੇ ਦੱਸ ਕਿਤੇ।
ਮੈਂ ਕੁੜੀ ਨਵਾਉਣੀ ਪਾਈ, ਮੈਂ ਧਰ ਕੇ ਤੇ ਕੁੜੀ ਨੂੰ।
ਘੋੜੀ ਨਵਾਉਣੀ ਪਾਈ, ਮਸ਼ੀਨ 'ਚ ਪਾਈ ਹੈ?
ਆਹੋ, ਉਹ ਪਾ ਕੇ ਆਈ ਆ, ਮੈਂ ਕਿਹਾ ਬਸ ਮਾਂ ਦਾ ਉਦਾਂ ਨਾ ਤੇਰੇ ਬਿਨਾਂ ਨੇ ਸੌਣਾ ਨਹੀਂ ਤੇ ਮੈਂ ਇਹਨੂੰ ਨਵਾਣਾ।
ਤੇ ਕਿੰਨਾ ਕੰਮ ਰਹਿ ਗਿਆ ਆਪਣਾ?
ਥੋੜਾ ਹੀ ਰਹਿ ਗਿਆ, ਪੰਦਰਾਂ ਵੀਹ ਮਿੰਟ ਹੋਰ।
ਹੈਂ? ਨਹੀਂ, ਅਸੀਂ ਨਹੀਂ ਬਣਾਈ। ਪੀਣੀ ਹੈ? ਨਹੀਂ, ਉਹ ਜੇ ਉਧਰ ਹੀ ਆਉਣਗੇ ਫਿਰ ਬਣਾ ਦਾਂਗੇ। ਪੰਦਰਾਂ ਵੀਹ ਮਿੰਟ ਹੀ ਬਸ, ਜ਼ਿਆਦਾ ਟਾਈਮ ਲੱਗ ਜਾਣਾ।
ਨਹੀਂ, ਪੰਦਰਾਂ ਪੰਦਰਾਂ
ਹੈਂ? ਨਹੀਂ ਨਹੀਂ, ਖੋਆ ਵੱਜੂਗਾ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਖੋਆ ਸੰਘਣਾ ਹੋਊ, ਫੇਰ ਹੀ ਬਣੂਗਾ।
ਹਾਂ, ਤੇ ਹੋ ਜਾਣਾ ਪੰਦਰਾਂ ਮਿੰਟ। ਭੈਣ ਭਰਾਵੋ, ਮੈਂ ਗਈ ਸੀ ਥੱਕ ਤੇ ਹੁਣ ਆਪਾਂ ਡਿਊਟੀ ਲਾਤੀ ਆ ਦੂਜੇ ਬੰਦੇ ਦੀ, ਤੇ ਮੇਰੀ ਗਈ ਸੀ ਬਾਂਹ ਥੱਕ, ਤੇ ਆਪਣਾ ਜਿਹੜਾ ਗਜਰੇਲਾ ਇਹ ਬਸ ਪੰਦਰਾਂ ਵੀਹਾਂ ਮਿੰਟਾਂ ਦੀ ਖੇਡ ਰਹਿ ਗਈ ਸਾਰੀ। ਬਣ ਕੇ ਆਪਣਾ ਗਜਰੇਲਾ ਹੋ ਚੱਲਿਆ ਤਿਆਰ।
ਬੁਲਬੁਲੇ ਕਿੱਦਾਂ ਮਾਰਦੇ ਸਾਰੇ।
ਬੁਲਬੁਲੇ ਦੁੱਧ ਕਰਕੇ ਮਾਰੀ ਜਾਂਦਾ, ਜਦੋਂ ਦੁੱਧ ਗਿਆ ਸੁੱਕ ਤੇ ਉਦੋਂ ਇਹਨੇ ਬਣ ਜਾਣਾ। ਨਾਲ ਹੀ ਅਸੀਂ ਧਰਿਆ ਜੇ ਸਾਗ, ਨਾਲੇ ਬਣਾਇਆ ਸੀ ਗਜਰੇਲਾ। ਅੱਜ ਅਸੀਂ ਦੋ ਕੰਮ ਕੀਤੇ।
ਦੱਸਿਓ ਸਾਡਾ ਗਜਰੇਲਾ ਤੁਹਾਨੂੰ ਕਿਵੇਂ ਲੱਗਾ ਵੇਖਣ 'ਚ, ਕਿਵੇਂ ਵਧੀਆ ਬਣਿਆ ਵਾ, ਰੰਗ ਰੂਪ ਚੰਗਾ ਵਾ?
ਸਵਾਦ ਤੁਸੀਂ ਖਾ ਨਹੀਂ ਸਕਦੇ ਹੋ।
ਸਵਾਦ ਤੇ ਅਸੀਂ ਕਹਿ ਨਹੀਂ ਸਕਦੇ ਭਰਾਵੋ ਤੁਹਾਨੂੰ, ਭੈਣ ਭਰਾਵੋ, ਵੇਖ ਕੇ ਹੀ ਦੱਸ ਦਿਓ ਵੀ ਕਿੱਦਾਂ ਦਾ ਬਣਿਆ, ਸ਼ਕਲ ਸ਼ੁਕਲ ਤੋਂ ਦੱਸ ਦਿਓ।
ਕਿੱਦਾਂ ਦਾ
ਹਾਂ, ਥੱਕ ਗਈ ਆ?
ਹੈ?
ਥੱਕ ਗਈ ਆ?
ਥੱਕ ਹੀ ਗਈ ਮੇਰੀ ਤਾਂ ਬਾਂਹ ਥੱਕ ਗਈ ਹੈ ਤੇ
ਮੇਰੀ ਆਪ ਬਾਂਹ ਥੱਕ ਗਈ।
ਮੈਂ ਤਾਂ ਕੜਾਹੀ ਦੇ ਆਲੇ ਦੁਆਲੇ ਘੁੰਮੀ ਜਾਂਦੀ ਕਿ ਕਿਸੇ ਬੰਨੇ ਮੈਨੂੰ ਦੇਖ ਜਾਵੇ ਬਣਦਾ ਬਣ ਚੱਲਿਆ।
ਹੂੰ।
ਕਈ ਕੇ ਛਿੱਟਾ ਪੈਂਦੀਆਂ,
ਹਾਥੀ ਲੰਘ ਗਿਆ, ਪੂਛ ਹੀ ਰਹਿ ਗਈ ਆ।
ਛਿੱਟਾ ਪੈਂਦੀਆਂ,
ਇਹ ਮਾਰਦਾ ਨਾ ਬੁਲਬੁਲੇ ਜੇ।
ਪਰ ਅੱਗੇ ਨੂੰ ਫਰਕ ਪੈ ਗਿਆ, ਹਟ ਗਏ।
ਹੂੰ। ਹਾਥੀ ਲੰਘ ਗਿਆ ਤੇ ਪੂਛ ਹੀ ਰਹਿ ਗਈ, ਜਾਣੀ ਕਿ ਵੀ ਜ਼ਿਆਦਾ ਵੱਡਾ ਕੰਮ ਲੰਘ ਲੰਘ ਗਿਆ, ਥੋੜਾ ਹੀ ਰਹਿ ਗਿਆ। ਇਹਦਾ ਇਹ ਮਤਲਬ ਜੀ। ਅਸੀਂ ਸਵਾ ਦਸ ਦੇ ਲੱਗੇ ਤੇ ਪੌਣਾ ਇੱਕ ਹੋ ਗਿਆ ਜੀ।
ਭੱਠੇ ਸੌਖਾ ਬਣ ਗਿਆ।
ਹਾਂ, ਉਹ ਵੀ ਆਖਣ ਦੇ ਆਂਦੇ ਇਹਦੇ ਤੇ ਸੌਖਾ ਬਣਿਆ, ਤੁਹਾਡੇ ਚੁੱਲ੍ਹੇ ਤੇ ਨਹੀਂ ਏਡੀ ਛੇਤੀ ਬਣਨਾ, ਬੜਾ ਟਾਈਮ ਲੱਗਣਾ ਸੀ।
ਹਮ। ਅੱਗ ਬੁਝ ਜਾਂਦੀ, ਧੂੰਆਂ ਪੈ ਜਾਂਦਾ ਉਹਦੇ ਤੇ, ਕਿੰਨਾ ਦਿੱਤਾ।
ਹੂੰ।
ਨਾਲੇ ਇੱਥੇ ਘੜੀ ਦਾ ਆਰਾਮ ਰੈਸਟ ਮਾਰ ਲਈਦੀ ਲੱਗ ਗਈ, ਉੱਥੇ ਕਿੱਥੇ ਵੱਜਣੀ।
ਉੱਥੇ ਤਾਂ ਕਦੀ ਆਹ ਲੈ ਆਓ, ਆਹ ਲੈ ਆਓ, ਅੱਗ ਬੁਝ ਗਈ ਜੀ, ਇਹਨੂੰ ਫੜ ਲਓ, ਇਹਨੂੰ ਕਰ ਲਓ।
ਪਾਥੀਆਂ ਲੈ ਆਓ, ਲੱਕੜਾਂ ਲੈ ਆਓ, ਏਦਾਂ ਇਹੋ ਕੁਛ ਚੱਲਦਾ ਰਹਿਣਾ।
ਅੱਗੇ ਨਾ ਪੈ ਗਿਆ ਫਰਕ ਨਾ।
ਹੂੰ। ਇਹ ਚੰਗੀ ਤਰ੍ਹਾਂ ਸੁੱਕ ਕੇ ਨਾ, ਜਦੋਂ ਐ ਐ ਹਿਲਾਵਾਂਗੇ ਤੇ ਐ ਦੂਜਾ ਬੰਨਾ ਮਹਾ ਹੋਊਗਾ ਨਾ, ਫੇਰ ਇਹਨੇ ਬਣਨਾ। ਅਜੇ ਤੇ ਜੇ ਏਦਾਂ ਰੱਖ ਲਿਆ ਇਹ ਖਰਾਬ ਹੋ
ਉਦਾਂ ਦੇ ਹੁਣ ਥੱਲੇ ਨਾ ਲੱਗ ਜੇ, ਬੰਨ ਤੇ ਆਇਆ ਪਿਆ।
ਹਾਂ, ਖਰਾਬ ਹੋ ਜਾਂਦਾ ਜੇ ਏਦਾਂ ਦੁੱਧ ਰਹਿ ਜਾਵੇ ਵਿੱਚ, ਫਿਰ ਦੁੱਧ ਨਹੀਂ ਕੱਢ ਲੈਣੇ ਫਿਰ। ਜੇ ਆਪਣਾ ਵਧੀਆ ਬਣ ਗਿਆ, ਫਿਰ ਮੈਂ ਫੇਰ ਗਜਰੇਲੇ ਬਣਾ ਲਾਂਗੇ।
ਤੇ ਵਧੀਆ ਬਣੂ, ਇਹਨੂੰ ਕੁਛ ਨਹੀਂ ਹੋਣਾ।
ਨਹੀਂ, ਮਤਲਬ ਕਿ ਫਿਰ ਵੀ ਨਿਆਣੇ ਨਿਆਣੇ ਖਾਣਗੇ ਸਵਾਦਾਂ ਨਾਲ ਤੇ
ਹੂੰ।
ਫਿਰ ਗਜਰੇਲਾ ਬਣਾ ਲਾਂਗੇ। ਦੋ
ਮੇਰਾ ਤਾਂ ਖੋਏ ਦਾ ਇਰਾਦਾ ਹੁਣ ਸਾਰੀਆਂ ਡਿਸ਼ਿਜ਼ ਬਣਾਉਣੀਆਂ ਚਾਹੀਦੀਆਂ ਸਿਆਲ 'ਚ। ਪਹਿਲਾਂ ਪੰਜੀਰੀ, ਫਿਰ ਗਜਰੇਲਾ, ਫਿਰ ਖੋਆ। ਦਸ ਕਿੱਲੋ ਦੁੱਧ ਦਾ ਵਾਧੂ ਖੋਆ ਬਣ ਜਾਣਾ।
ਨਹੀਂ, ਦਸ ਕਿਲੋ ਦੁੱਧ ਦਾ ਵਾਧੂ ਖੋਆ ਨਹੀਂ ਜੇ ਬਣ ਜਾਣਾ, ਇੰਨਾ ਕੀ ਖੋਆ ਬਣਦਾ ਵਾ।
ਤੇ ਆਪਾਂ ਵੇਸਣ ਪਾ ਲਾਂਗੇ ਨਾ ਵਿੱਚ।
ਉਹਦੇ ਵਿੱਚ ਬਹਿਣਗੇ ਪਰ ਖੋਆ ਹਮ ਨਹੀਂ, ਦੁੱਧ ਦਾ ਖੋਆ ਇੰਨਾ ਕੀ ਬਣਨਾ, ਦਸ ਕਿਲੋ ਦੁੱਧ ਦਾ ਇੰਨਾ ਕੀ ਮਸਾਂ ਹੀ ਆ, ਦੋ ਕੁ ਕਿਲੋ ਖੋਆ ਬਣੂਗਾ।
ਆਪਾਂ ਕਿਹੜਾ ਕੱਲਾ ਖੋਆ ਖਾਣਾ।
ਬੜਾ ਘੱਟ ਖੋਆ ਬਣਦਾ ਹੁੰਦਾ ਵਿੱਚ ਮੰਮੀ ਦਾ।
ਤੇ ਮੰਮੀ ਬਣਾਉਂਦੀ ਹੁੰਦੀ ਸੀ, ਇੰਨਾ ਕੀ ਬਣਦਾ ਹੁੰਦਾ ਸੀ, ਵੇਸਣ ਪਾ ਲੈਂਦੀ ਹੁੰਦੀ ਵਿੱਚ।
ਕਿਹੜੀ ਮੰਮੀ?
ਮੰਮੀ ਸੱਸ।
ਮੈਂ ਤੇ ਕਦੀ ਸੱਸ ਨਾਲ
ਉਹ ਤੇਰੇ ਆਇਆਂ ਅਸੀਂ ਕਦੀ ਬਣਾਇਆ ਨਹੀਂ, ਪਹਿਲਾਂ ਬਣਾਉਣੇ।
ਮੇਰੇ ਆ ਛੱਡਦਾ ਵੀ ਮੋਟੀ ਤਾਜੀ ਆ ਗਈ ਬਸ ਵਧੀਆ।
ਤੇਰੇ ਆਇਆ ਕਦੀ ਬਣਾਏ ਨਹੀਂ, ਆਈ ਨਹੀਂ ਛੱਡਿਆ, ਸਾਡੀ ਸੱਸ ਹੀ ਛੱਡ ਗਈ, ਮੰਮੀ ਸਾਡੀ ਛੱਡ ਗਈ ਬਣਾਉਣਾ। ਉਦੋਂ ਹੀ ਇੱਕ ਦੋ ਵਾਰੀ ਬਣਾਇਆ ਬਣਾਇਆ, ਹੁਣ ਆਪ ਹੀ ਖੇਚਲ ਕਰਨੀ ਪੈਂਦੀ।
ਆਪਾਂ ਇੱਕ ਵਾਰੀ ਬਣਾਇਆ ਸੀ ਜਦੋਂ ਜਿੰਦਰ ਮਾਸੀ ਆਈ। ਆਹ ਤੇ ਬਣਾਇਆ ਨੀ ਸੋਤੇ ਧਰਤਾ ਦੁੱਧ ਮਾਸੀ ਨੂੰ। ਖੋਆ ਹੀ ਨਾ ਅੱਧਾ ਖੋਆ ਇਹਨਾਂ ਲੈ ਕੇ ਤੇ ਅੱਧਾ
ਹੂੰ। ਖੋਆ ਅੱਧਾ ਉਹਨਾਂ ਆਪਾਂ ਰੱਖਿਆ ਸੀ, ਮਾਰਿਆ ਸੀ ਆ। ਉਦੋਂ ਜੀਤ ਮੰਗਣ ਤੇ ਦਿਆ ਹੀ ਆਂਦਾ ਰਹਿ ਖੋਆ ਖੂਆ ਮਾਰ ਕੇ ਲਿਆਵੀਂ।
ਆਹੋ, ਮੰਗ
ਨਾਲੇ ਖੋਆ ਦੇ ਆਓ ਉਹਨੂੰ ਤੇ ਨਾਲੇ ਮਿਲ ਆਇਓ, ਨਾਲੇ ਮਾਸੀ ਦੀ ਮੰਜੀ ਨਾਲ ਆਇਓ। ਮਾਸੀ, ਮੰਜੀ ਨਾਲ ਆਉਣ ਆਉਣ ਲੱਗੇ ਅਸੀਂ। ਤਿਆਰ ਰਵੀਂ।
ਰੋਟੀ ਪਾਣੀ ਨੂੰ।
ਹਾਂ, ਰੋਟੀ ਪਾਣੀ ਨੂੰ ਤਿਆਰ ਰਹੀਂ, ਮੰਜੀਆਂ ਅਸੀਂ ਆਉਣ ਦਾਂਗੇ ਤੇਰੀਆਂ।
ਕੰਮ ਵਾਲੀ ਲੈ ਆ ਇੱਕ।
ਕੰਮ ਵਾਲੀ ਲੈ ਆ। ਆਖੀ ਜੇ ਤੇਰੀ ਇੱਕ ਦਿਨ ਚ ਇੱਕ ਮੰਜੀ ਨਾ ਆਉਣੀ ਤੇ ਤਾਂ ਆਖੀ।
ਇੱਕ ਤੋੜ ਵੀ ਆਉਣੀ ਅੱਜ ਨਿਆਣੇ।
ਹਾਂ।
ਇੱਕ ਤੋੜ ਆਉਣਗੇ, ਇੱਕ ਆਉਣਾ ਵਾ।
ਇੱਕ ਆਉਣ ਆਵਾਂਗੇ।
ਆਪੇ ਉੱਤੇ ਜਾਣੀ।
ਨਾਲੇ ਤੇਰੇ ਲਈ ਖੋਆ ਲੈ ਆਵਾਂਗੇ।
ਸਾਗ ਵੇਖੋ, ਸਾਗ ਪਾਣੀ ਨਾ ਥੱਲੇ ਲੱਗ ਗਿਆ।
ਨਾਲੇ ਤੇਰੇ ਲਈ ਖੋਆ ਲੈ ਆਵਾਂਗੇ ਮਾਸੀ। ਆਹ ਸਾਡਾ ਸਾਗ ਜੇ ਇੱਧਰ। ਆਹ ਅਸੀਂ ਸਾਗ ਧਰਿਆ ਲਾਗੇ, ਅਸੀਂ ਸਾਗ ਲਾਗੇ ਸਾਡਾ ਸਾਰਾ ਕੰਮ ਗਜਰੇਲਾ।
ਤੇ ਰੈਸਟ ਵੱਜਣ ਡਈ।
ਗੁਰਪ੍ਰੀਤ, ਬਸ ਕਰ ਜਾ।
ਪਹਿਲਾਂ ਫੋਨ ਕਰੋ, ਵੀਡੀਓ ਵੀਡੀਓ ਕਾਲ ਕਰੋ, ਫਿਰ ਮੈਂ ਬਸ ਕਰਨਾ, ਇਦਾਂ ਨਹੀਂ ਮੈਂ ਬਸ ਕਰਨਾ।
ਬਣਾ ਲੈਂਦੇ ਜੇ ਉਹਨੂੰ। ਹੂੰ।
ਕੀ ਆਖਣ ਦੇ ਜੀ, ਕੀ ਪਾਵਾਂ ਇਹਦੇ ਵਿੱਚ ਹੁਣ ਮੈਂ ਦੱਸੋ ਬਣ।
ਇਹਦੇ ਵਿੱਚ ਪਾਓ ਕਿਲੋ ਲੂਣ ਪਾ ਦਿਓ।
ਹਾਂ।
ਕਿੰਨਾ ਦੁੱਧ ਕਿੰਨਾ ਸੀ ਤੁਹਾਡਾ?
ਦਸ।
ਦਸ ਕਿਲੋ ਦੁੱਧ ਤੇ ਦੋ ਕਿਲੋ ਲੂਣ ਲੂਣ ਪਾ ਦਾਂ?
ਨਹੀਂ, ਕਿਲੋ ਲੂਣ ਪਾ ਦਿਓ।
ਹਾਂ।
ਪਾਈਆ ਕੁ ਮਿਰਚਾਂ ਪਾ ਦਿਓ।
ਹਾਂ।
ਤੇ ਆ ਸੌ ਕੁ ਗ੍ਰਾਮ ਦੇਗੀ ਮਿਰਚ ਪਾ ਦਿਓ।
ਹਾਂ।
ਕਾਲੀ ਮਿਰਚਾਂ ਪਾਉਣੀਆਂ ਤੁਹਾਡੀਆਂ ਮਰਜ਼ੀ ਆ। ਤੇ ਮਸਾਲਾ ਰਹਿਣ ਦੇ, ਕਾਲੀਆਂ ਮਿਰਚਾਂ ਪਾ ਦਿਓ।
ਤੇ ਤੇ ਤੁਹਾਡਾ ਤੁਹਾਡਾ ਕੀ ਇਰਾਦਾ ਵਾ, ਮੁੜ ਕੇ ਅਸੀਂ ਲੈ ਜਾਈਏ ਕੜਾਹੀ ਚੁੱਕ ਕੇ?
ਮਤਲਬ ਅਸੀਂ ਇਹ ਖਾ ਲੈਣਾ ਵਾ। ਅਸੀਂ ਏਦਾਂ ਹੀ ਖਾਣੇ, ਵੇਖ ਲਓ ਮਰਜ਼ੀ ਜੇ ਖਾਣਾ ਤੇ।
ਹਾਂ ਹਾਂ। ਬੜੇ ਤੁਸੀਂ ਚਲਾਕ ਜੇ ਹੈਂ, ਜੇ ਤੁਹਾਨੂੰ ਪੁੱਛ ਕੇ ਬਣਾਉਣਾ।
ਨਹੀਂ ਪਾ ਇੱਕ ਭੋਰਾ ਇਹਨੂੰ ਥੱਲੇ ਲਾਈ ਨਹੀਂ।
ਐਡਾ ਕੌਲਾ ਆ, ਉਧਰ ਵੇਖੋ, ਤੇ ਸਵੇਰ ਦੀਆਂ ਬਾਹਾਂ ਲੈ ਗਈਆਂ।
ਗੁਆਂਢੀਆਂ ਨੇ ਸ਼ਰਮ ਲਾਈ, ਗੁਆਂਢੀਆਂ ਨੇ ਸ਼ਰਮ ਲਾਈ।
ਸ਼ਰਮ, ਸਵੇਰ ਦੀਆਂ ਬਾਹਾਂ ਰਹਿ ਗਈਆਂ ਵਾ ਤੇ ਇੱਧਰ ਕੌਲੇ ਚੁੱਕ ਵੀ
ਨਹੀਂ।
ਮਰ ਜਾਣੀਆਂ ਤੇ ਜ਼ਿਆਦਾ ਹੀ ਖੋਆ।
ਲਏ ਆ।
ਅੱਜ ਮੈਂ ਘੜੀ ਘੜੀ ਨੂੰ ਕਿੰਨਾ ਹੀ ਤੇ ਕੌਲੇ ਵਾਲੀ ਪਾਪਾ ਲਾ ਕੇ ਖਾਈ ਜਾਂਦੀਆਂ ਤੇ ਬਾਅਦ ਚ ਪਾ।
ਕਰੋ ਹਾਂ ਫੋਨ, ਪੁੱਛ ਕੇ ਕੀ ਕਹਿੰਦੇ।
ਖੜ ਪਾ ਦੇ ਭੋਰਾ।
ਖਲੋਇਆ ਦੀਦੀ, ਟਾਈਮ ਹੀ ਨਹੀਂ ਹੈਗਾ, ਚਮਚਾ ਲੈ ਕੇ ਆ, ਥੱਲੇ ਲੱਗ ਜਾਣਾ ਹੀ।
ਜੇ ਪਾ ਦੇ ਇਦਾਂ ਹੀ, ਇੱਦਾਂ ਦੁੱਧ ਪਾ ਦੇ, ਦੁੱਧ ਦੁੱਧ।
ਸੀਰੀਅਸਲੀ।
ਚੱਲ।
ਦੋ ਬੋਲਾਂ ਵਿੱਚ ਹੀ
ਆ ਬੀਬੀ, ਇੱਧਰ ਵੇਖੀ ਮਾੜਾ ਜਿਹਾ, ਇੱਧਰ ਵੇਖ ਲੈ।
ਨਹੀਂ, ਬੀਬੀ ਦਾ ਮੂੰਹ ਪਰੇ ਹੀ ਆ। ਬੀਬੀ, ਮੈਂ ਤੈਨੂੰ ਪਤਾ ਵਾ
ਨਹੀਂ।
ਆ ਮਰ ਛਕਿਆ।
ਰਹਿਤ ਰਹਿਤ ਮੇਰੀ ਪੂਰੀ ਆ। ਅੰਮ੍ਰਿਤ ਭਾਵੇਂ ਮੈਂ ਨਹੀਂ ਛਕਿਆ।
ਆ ਝੂਠੇ ਕਵਲੇ ਜੇ ਤੇ ਫੜ ਕੇ ਦਾ ਦਾ
ਬਣ ਗਿਆ ਗੁਰਪ੍ਰੀਤ, ਦੁੱਧ ਤੇ ਬੁਲਬੁਲੇ ਮਾਰਨੀ ਜਾਂ ਸਾਰਾ ਕੁਝ ਸੁੱਕ ਗਿਆ ਵਾ।
ਤੇ ਤੁਸੀਂ ਕੌਲੇ ਦੀ ਜੀਭਾਂ ਲਾ ਕੇ ਚੱਟੀਆਂ ਸੀ, ਐ ਮੱਲੇ ਲਾਇਆ ਸੀਗਾ।
ਦੱਸ, ਝੂਠੇ ਕਵਲੇ ਚ ਤੇ ਪਵਾ ਲਿਆ ਖੋਆ ਤੇ ਇਹ ਮੇਰੀ ਪੂਰੀ ਰਹਿਤ ਹੈ।
ਬੰਦ ਕਰ ਦੇ।
ਇੱਧਰ ਵੇਖੋ ਗੁਆਂਢੀਓ, ਦੱਸਿਓ ਸਾਨੂੰ ਬਣਿਆ ਕਿ ਨਹੀਂ। ਤਿੰਨੇ ਇੱਕੋ ਜਿਹੀਆਂ ਰਲੀਆਂ ਹੋਈਆਂ, ਮੈਨੂੰ ਲੱਗਦਾ
ਨਹੀਂ, ਬਣ
ਨਾ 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 ਨਾ, ਇਹ
ਬਣ ਚੁੱਕਿਆ।
ਗਿਆ ਇਹ ਕਦੇ ਸੇਕ ਨਿਕਲ ਜਾਣਾ।
ਗਾਜਰ ਵਿੱਚ ਦੇਗੀ ਮਿਰਚ ਨਾ ਨਾ ਪਈ ਨਾ, ਲਾਲ ਲਾਲ ਨਹੀਂ ਜਾਪਣਾ ਤੇ ਦੇਗੀ ਮਿਰਚ ਦੇ ਨਾਲ ਵੇਖਿਆ ਨਾ ਫਿਰ
ਵੀਡੀਓ ਕਾਲ ਕਰਦੀ, ਵੇਖ ਬੰਦ ਕਰ ਦਈਏ।
ਸਬਜ਼ੀ ਸਵਾਦ ਹੀ ਬਣ।
ਜੀ ਨੂੰ ਕੁਛ ਹੋਣ ਡਿਆ ਇੱਧਰ।
ਮੈਂ ਵੀ ਕਵਲਾ ਫੜਿਆ ਭਰਾ ਕੇ ਲੈ ਜਾਣਾ, ਬਾਕੀ ਤੁਹਾਡਾ।
ਜਿਹੜਾ ਬਚ ਗਿਆ ਸਾਡਾ, ਜਿਹੜਾ ਬਚ ਗਿਆ ਸਾਡਾ।
ਜੋ ਜਿਹੜਾ ਬਚ ਗਿਆ ਤੁਹਾਡਾ। ਨਹੀਂ, ਕਿੰਨਾ ਵਟ ਲੱਗਣ ਦਿਆ ਅੱਜ ਰੱਬ ਦੇ
ਇੱਕ ਤੇ ਮੈਂ ਤੇ ਕੋਟੀ ਲਾਈ ਪੈਣਾ।
ਵਟ ਲੱਗਣ ਦਿਆ।
ਉਹ ਬਸ ਧੁੱਖ ਜਦੋਂ ਲੰਘੇ ਆਉਂਦੇ ਜਾਂਦੇ, ਬਸ ਇੱਥੋਂ ਵੇਖਿਆ ਕਰੋ ਕਿ ਕਿੱਧਰ ਗਏ, ਕਿੱਥੋਂ ਆਏ, ਕੀ ਕੀਤਾ।
ਉੱਥੋਂ ਤੇ ਚੁੱਪ ਕਰਕੇ ਨਾ ਆਉਂਦੀਆਂ ਵਾ, ਇੱਥੋਂ ਤੇ ਲੰਘਿਆ ਵੀ ਨਹੀਂ ਗਿਆ।
ਹਾਂ, ਇੱਥੋਂ ਤਾਂ ਲੰਘਿਆ ਵੀ ਨਹੀਂ ਜਾਣਾ।
ਜੇ ਕਿਤੇ ਬੰਦੇ ਨੇ ਚੋਰੀ ਜਾਣਾ ਹੋਵੇ, ਅਸੀਂ ਆਖ
ਮੇਰਾ ਨਹੀਂ ਪਤਾ ਲੱਗਿਆ ਤੂੰ ਢੀ ਕਰਕੇ ਨੂੰ ਆ ਤੇ
ਹਾਂ, ਤੇਰਾ ਨਹੀਂ ਲੱਗਿਆ ਕਰਨਾ, ਸਾਡਾ ਲੱਗਿਆ ਕਰਨਾ।
ਮੈਂ ਕਹਿੰਦੀ ਮੈਂ ਜੇ ਕਿਤੇ ਅਸੀਂ ਚੋਰੀ ਜਾਣਾ ਹੋਵੇ,
ਇਹਨੂੰ ਕਹਿੰਦਾ ਆਹ ਤੇ ਸਕੂਟਰੀ ਫੜਾਇਆ ਗਵਾਂਢੀਆਂ ਨੂੰ ਨਾ ਪਤਾ ਲੱਗਿਆ, ਲਿਫਾਫੇ ਲਫੂਫੇ ਐ ਵੱਟੇ ਵੱਟ ਹੋਇਆ ਕਰਨਾ ਫੜ ਕੇ।
ਮੈਂ ਕਿਹਾ ਜੇ ਕਿਤੇ ਅਸੀਂ ਚੋਰੀ ਜਾਣਾ ਹੋਵੇ ਤੇ ਇਹ ਤੇ ਗਾੜੀ ਖਲੋਤੀ ਹੋਇਆ ਕਰਨੀ, ਗਾਲਾਂ ਹੀ।
ਨਹੀਂ ਨਾ ਘਰ
ਦੀਦੀ, ਡੇਰੇ ਵਾਲੇ ਕੋ ਗਾਲਾਂ ਹੀ ਖਾਇਆ ਕਰੇਂਗੀ। ਹੈਂ ਦੀਦੀ, ਡੇਰੇ ਵਾਲੇ ਕੋ ਗਾਲਾਂ ਹੀ ਖਾਇਆ ਕਰੇਂਗੀ ਤੂੰ।
ਹਾਂ,
ਜੇ ਇੱਥੇ ਜੇ ਇੱਥੇ ਨਜ਼ਰ ਆ ਗਈ ਨਾ ਕਿਸੇ ਨੂੰ ਖਲੋਂਦੀ, ਇਹਨੇ ਕਹਿਣਾ ਤੇ ਇੱਕ ਆ ਮੱਥੇ ਲੱਗ ਗਿਆ, ਹਾਏ ਹੁਣ ਨੀ ਕੰਮ ਬਣਦਾ।
ਮੇਰਾ ਵੀ ਪਤਾ ਚ ਪੱਤ ਕਰਨਾ ਮੈਂ
ਤਾਈ ਨਹੀਂ ਗੱਲ
ਦੀਦੀ, ਮੈਂ ਕਹਿੰਦੀ ਇੱਥੇ ਖਲੋ ਕੇ ਇੱਥੇ ਖਲੋ ਕੇ ਉਹਨੂੰ ਵੇਖਣ ਦੇ ਨਾ ਵੀ ਕਦੋਂ ਆਉਂਦੀਆਂ, ਕਦੋਂ ਆਉਂਦੀਆਂ ਆ।
ਕੀ ਨਾ ਕਰਿਆ ਦਾ ਗੱਲ ਗਾ- ਬਣ ਵੀ ਜਾਣਾ ਕੰਮ ਮੈਨੂੰ ਵੇਖ ਕੇ ਕੰਮ।
ਹੁਣ ਤੇ ਹੀ ਗਈਆਂ।
ਕਦੀ ਆਹ ਸੁਪਨਾ ਵੇਨੀ, ਕਦੀ ਉਹ ਹਾਏ ਕਿ ਨਿਕਲਦੀਆਂ ਮਰਦੀਆਂ, ਮੈਂ ਫੋਨ ਵੀ ਨਹੀਂ ਲੈ ਕੇ।
ਮੈਂ ਕਹਿੰਦੀ ਹੁਣ ਤੇ ਗਈਆਂ ਹੀ ਆ ਤੇ ਮੁੜ ਕੇ ਤੇਰਾ ਸੁਪਨਾ ਅਧੂਰਾ ਹੀ ਰਹਿ ਜਾਣਾ ਈ। ਮੁੜ ਕੇ ਨਹੀਂ ਅਸੀਂ ਉਧਰੋਂ ਐ ਨੂੰ ਨਿਕਲਿਆ ਕਰ।
ਤੂੰ ਹੀ ਤੂੰ ਹੀ ਮੇਰੇ ਮੈਂ ਨੀ ਮਿੱਟੀ ਪਾ ਦੇਣੀ, ਮੈਂ ਨੀ ਨਵੀਂ ਨਵੀਂ ਉੱਚੀ ਰਵੇ, ਮੇਰਾ ਘਰ ਉੱਚਾ ਬਣਿਆ ਰਵੇ, ਤੁਸੀਂ ਮੇਰਾ ਨੀਵਾਂ ਕਰ ਦੇਣਾ ਥਾਂ।
ਨਾ ਨਾ ਨਾ, ਇਹ ਤੇਰਾ ਸੁਪਨਾ ਨਹੀਂ।
ਨਹੀਂ, ਇਹ ਬੇਇੱਜ਼ਤੀ ਕਰਨ ਦੀ, ਬੇਇੱਜ਼ਤੀ ਕਰਨ
ਮੈਂ ਭੱਜ ਕੇ ਮੈਂ ਤਾਂ ਭੱਜ ਕੇ ਆਪ ਬੂਹੇ ਗਾੜੀ ਆ ਜਾ, ਨਵੀਂ ਨਵੀਂ ਭਰਤੀ ਪਾਈ ਬਹਿ ਜੂਗੀ।
ਨਹੀਂ ਨਹੀਂ, ਅਸੀਂ ਤੇ ਅਧੂਰਾ ਰਹਿ ਦਾਂਗੇ, ਤੇਰਾ ਸੁਪਨਾ ਕਦੀ ਨਹੀਂ ਆਉਂਦੀਆਂ। ਅਸੀਂ ਤੇ ਤਾਂ ਬਸ ਨਜ਼ਦੀਕੀ ਰਿਸ਼ਤਾ ਜਿਹੜਾ ਨਾ ਇਹ ਹੈਗਾ।
ਉੱਥੇ ਠੰਡ ਬੜੀ ਲੱਗਦੀ ਹੈ।
ਕੋਈ ਵੀਰ ਭਰਾ ਇੱਥੇ ਹੈਂ ਦੀਦੀ? ਦੀਦੀ, ਕੋਈ ਵੀਰ ਭਰਾ ਹੈਗਾ?
ਏ
ਬਲੌਗ ਨੂੰ ਮਾਰ ਗੋਲੀ ਉਹਦੇ ਪਰ ਗੱਲ ਬਟਾ ਰਖਾਇਆ ਵੀ ਕੱਲ ਨੂੰ ਅਸੀਂ ਤਾਂ ਸਾਲ ਉਹਨਾਂ ਦਾ ਸਾਲ ਬਾਅਦ ਕਰਾਉਣਾ ਹੀ ਕਰਾਉਣਾ ਨੂੰ ਹੈ।
ਉਹਦੇ ਗੱਲ ਤੇ ਡਰਾਇੰਗ ਰੂਮ ਦਾ ਬੂਹਾ ਬਾਹਰ ਨਹੀਂ ਰਖਾਇਆ ਹਨਾ? ਡਰਾਇੰਗ ਰੂਮ ਦਾ ਰੂਮ ਬੂਹਾ ਬਾਹਰ ਨਹੀਂ ਰਖਾਇਆ।
ਮੈਂ ਆਪ ਹੀ ਆਖਿਆ ਸੀ, ਆਂਦਾ ਸੀ ਇੱਥੇ ਰਖਾਉਣਾ, ਮੈਂ ਕਿਹਾ ਨਹੀਂ ਰਖਾਉਣਾ।
ਕਿਹੜਾ ਬੂਆ?
ਡਰਾਇੰਗ
ਉਹ ਡਰਾਈ ਰੂਮ ਦਾ ਘੱਟਾ ਬੜਾ ਆਉਂਦਾ, ਮੈਂ ਕਿਹਾ ਨਹੀਂ ਵਧੀਆ
ਕੀ ਬੂਆ ਬਾਹਰ ਰਖਾਇਆ?
ਵੀ ਬਾਹਰ ਨਹੀਂ
ਬਾਹਰ ਨਹੀਂ,
ਬਾਹਰ ਵਾਲੇ
ਕੋਈ ਆਇਆ, ਪਰ ਤੁਹਾਡੇ ਘਰ ਕੌਣ ਆਉਂਦਾ?
ਬਾਹਰ ਬੂਆ ਕੀ ਕਰਨਾ? ਨਹੀਂ ਨਹੀਂ, ਇੱਕੋ ਸਹੀ। ਆਹੋ, ਸਾਰੇ ਤੁਹਾਡੇ ਘਰੇ ਆਉਂਦੇ।
ਉਹਦੇ ਘਰ ਚ ਆਹ ਵਿਆਹ ਤੂੰ ਆ ਉੱਥੇ ਦੋ ਪੱਖੇ।
ਤੁਹਾਡੇ ਘਰੇ ਕੌਣ ਆਉਂਦਾ? ਸਾਰੇ ਸਾਡੇ ਘਰੇ
ਨਹੀਂ ਨਹੀਂ, ਸਾਰੇ ਤਾਂ ਤੁਹਾਡੇ ਘਰ ਹੀ ਆਉਂਦੇ ਆ।
ਹਾਂ, ਸਾਰੇ ਘਰ
ਤੁਹਾਡੇ ਘਰ ਕੌਣ ਆਉਂਦਾ ਮੈਨੂੰ ਦੱਸੀ? ਕਿਹੜਾ ਮੰਤਰੀ ਐਮਐਲਏ ਤੁਹਾਡੇ ਘਰ ਬੈਠਾ ਰਹਿੰਦਾ? ਨਾ ਤੁਹਾਡੇ ਘਰ ਕਦੀ ਮੈਂ ਬਾਦਲ ਆਇਆ ਵੇਖਿਆ, ਨਾ ਬਾਦਲ ਦਾ ਮੁੰਡਾ।
ਪਹਿਲਾਂ। ਆਹੋ, ਜੇ ਆਵੇ ਵੀ ਨਾ ਸਾਡੇ ਘਰ ਪਹਿਲਾਂ ਹੋ ਕੇ ਫਿਰ ਤੁਹਾਡੇ ਘਰੇ ਆਉਂਦੇ ਆ।
ਫੇਰ ਤੁਹਾਡੇ ਘਰੇ।
ਭਾਵੇਂ ਪਿੰਡ ਦਾ ਕੋਈ ਮੰਡੀ ਘਰੇ ਬੰਦਾ ਹੀ ਆਵੇ ਸੀ, ਭਾਵੇਂ ਭਈਏ ਝੋਨਾ ਲਾਉਣਾ ਹੁਣ।
ਹਾਂ, ਤੁਹਾਡੇ ਘਰ ਕੌਣ ਦੱਸ, ਕੌਣ ਆਉਂਦਾ ਤੁਹਾਡੇ ਘਰ? ਦੱਸੀ ਕੌਣ ਆਉਂਦਾ?
ਮਾਜੇ
ਕੋਠੀ ਤੇ ਐ ਬਾਹਰ ਪਾਣੀ ਲੰਘ ਤਾਂ ਵੀ ਨਾ ਸਾਡੇ ਬੂਹੇ ਥੱਲੇ ਜਾਣਾ ਉਹਨਾਂ ਨੇ, ਆਉਣਾ ਸਾਡੇ ਘਰੇ ਹੀ ਆ।
ਆਏ ਰੱਬਾ ਮੈਨੂੰ।
ਆਹ ਕੀ ਬਣਾਇਆ ਵਾ?
ਇੱਥੇ ਇੱਥੇ ਜਦੋਂ ਵੇਖਿਓ ਪੰਮੂ ਇਹ ਇਹੀ ਕਰਦੀ ਹੈ, ਇਹ ਹੀ ਕਰਦੀ ਹੈ।
ਇੱਥੇ ਲਵਾ ਲੈਣਾ ਬੜਾ ਸ਼ੀਸ਼ਾ, ਇੱਥੇ ਲਮਾਰੀ ਬਣਾ ਲੈਣੀ ਤੇ ਸ਼ੀਸ਼ਾ ਵਿੱਚ ਬਣਾ ਲੈਣਾ ਵਾ, ਵਿੱਚ ਵਿੱਚ ਸਮਾਨ ਰੱਖ ਲੈਣਾ।
ਹੂੰ
ਚੀਜ਼ੇ ਖੋਲੇ ਤੇ ਮੇਕਅਪ ਕਰ ਲਿਆ, ਇੱਥੋਂ ਵੇਖਿਆ ਬਾਹਰ ਪ੍ਰਾਹੁਣਾ ਆ ਗਿਆ ਵਾ, ਨਹਾ ਕੇ ਨਿਕਲਿਆ ਤੇ ਪਤਾ ਜੁੰਡੀ ਜੰਡੀ ਖਿਲਰੇ ਤੇ ਭੈੜਾ ਜਿਹਾ ਬੁੱਥਾ ਹੁੰਦਾ ਵਾ ਤੇ ਫਿਰ ਲਾ ਕੇ ਤੇ ਫੇਰ ਹੀ ਬਾਹਰ ਜਾਇਆ ਕਰਨਾ ਮੈਂ। ਹਾਂਜੀ ਹਾਂਜੀ ਆ ਗਈ।
ਮੈਂ ਆਖਿਆ ਕਰਨਾ ਪ੍ਰਾਹੁਣੇ ਨੂੰ ਪਹਿਲਾਂ ਹੀ ਵੀ ਉਹ ਅੰਦਰ ਜਾਇਓ ਸਿੱਧੇ, ਉੱਥੇ ਵੜੀ ਹੋਣੀ ਜੇ।
ਨਹੀਂ, ਫੋਨ ਕੱਟੇ, ਫੋਨ ਕੱਟੇ।
ਆਪਾਂ ਵੀ ਚੱਲ ਅਸ਼ ਤੂੰ ਵੀ ਚੱਲ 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 ਚੱਲ।
ਅੱਜ ਅਸੀਂ ਮਿਸਤਰੀ ਬਣੇ ਹੋਏ ਆ। ਅੱਜ ਮਿਸਤਰੀ ਨੇ ਨਾ ਆਏ।
ਆਹੋ, ਮਿਸਤਰੀ ਕੱਢੇ ਹੋਏ ਨੇ।
ਅੱਜ ਅਸੀਂ ਮਿਸਤਰੀਆਂ ਦੀ ਕਸਰ ਕੱਢਣ ਦੇ।
ਕੱਢ ਕਿਉਂ ਨਹੀਂ ਆਏ? ਤੂੰ ਨੂੰ ਛਿੱਤਰ ਰਹਾ।
ਨਹੀਂ, ਉਹ ਥੋੜੀ ਕਹਿਣਾ, ਮੈਨੂੰ ਤੇ ਪਤਾ ਨਹੀਂ ਲੱਗਦਾ ਲਾਈ ਕੋਈ।
ਇੱਥੇ ਪੰਮੋ ਮੰਜਾ ਡਾਹ ਲਿਆ ਕਰੋ।
ਇੱਥੇ ਡਾਇਆ ਕਰੀ ਦੀਦੀ ਮੰਜੀ ਨਾਲ ਚਾਰ ਚੁਫੇਰੇ ਧਿਆਨ ਰਿਹਾ ਕਰੋ।
ਹਾਂ, ਹਵਾ ਆ ਜਾ ਕਰੀ ਬੱਤੀ ਨਾ ਨਾ ਆਵੇ।
ਗਰਮੀਆਂ 'ਚ ਬੜਾ ਸੁੱਖ ਹੋਊ ਤੁਹਾਨੂੰ ਇੱਥੇ।
ਹਾਂ ਲੋ ਤੇ ਹਾਂ, ਦੁੱਖ ਵੀ ਬੜਾ ਕਰਨਾ, ਸਿੱਧਾ ਉੱਤੋਂ ਦੀ ਨੇਰੀ ਆਈ, ਘੱਟਾ ਇਹਦੀ ਵੀ ਬੜਾ ਜ਼ਿਆਦਾ।
ਤੁਸੀਂ ਫਿਕਸ ਹੀ ਲਵਾ ਲਿਆ।
ਫਿਕਸ ਸੀਸੇ ਲਵਾ ਲਓ।
ਇੱਕ ਤੇ ਤੰਦਰੇ ਲਾਉਣਾ ਖੋਲਣ ਵਾਲਾ, ਇੱਕ ਇੱਕ ਤੰਦਰਾ ਹੀ ਆਹ ਫਿਕਸ ਹੋਦਾ, ਆਹ ਤੰਦਰਾ ਹੀ।
ਇਹ ਕਿਤੇ ਤੰਦਰਾ ਲੱਗਣਾ ਹੀ ਆ ਦੱਸ ਤੁਹਾਨੂੰ ਹੁਣ ਕੋਈ।
ਤੁਹਾਡੇ ਫਿਕਸ ਥਾਣੀ ਘੱਟਾ ਨਹੀਂ ਆਉਂਦਾ ਤੇਰੇ ਨਾਲ?
ਪਵਨ ਆ ਜਾਓ, ਮੈਂ
ਫਿਕਸ ਤਾਂ ਨਹੀਂ ਘੱਟਾ ਆਉਂਦਾ,
ਨਹੀਂ ਆਉਂਦਾ।
ਉੱਤੇ ਆ।
ਫਿਕਸ ਤਾਂ ਨਹੀਂ ਘੱਟਾ ਆਉਂਦਾ
ਉਹ ਫਿਕਸ ਥਾਣੀ ਥੋੜੀ ਆਉਂਦਾ,
ਉਹ ਜੇ ਤਾਂ ਲਾਇਆ ਨਹੀਂ ਆਉਂਦਾ।
ਨਾ, ਫਿਕਸ ਤਾਂ ਨਹੀਂ ਘੱਟਾ ਆਉਂਦਾ।
ਫਿਕਸ ਥਾਣੀ ਨਹੀਂ ਹੁੰਦਾ। ਦੂਜਿਆ ਥਾਂ ਬਾਰੀਆਂ ਵਿੱਚ ਦਿੰਦਾ, ਦੂਜੀ ਬਾਰੀਆਂ
ਹੂੰ ਫਿਕਸ ਤਾਂ ਨਹੀਂ ਆਉਂਦਾ ਘੱਟਾ। ਅੱਗੇ ਚਲੋ ਹੁਣ ਉਹਨਾਂ ਨੇ ਲਾਇਆ ਹੀ ਫਿਕਸ ਦਾ ਵਾ ਤੇ ਲੱਗਣੇ ਫਿਕਸ ਇੱਥੇ।
ਤੇ ਪਵਨ ਆ ਜਾਓ, ਮੈਂ ਉੱਤੇ ਆ, ਇੱਥੇ ਆ ਜਾਓ।
ਆਹੋ,
ਅਸੀਂ ਆਖਣਾ ਥੱਲੇ ਆਉਣਾ ਤੇ ਆ ਜਾਓ, ਨਹੀਂ ਤੇ ਹਮ ਤੋਂ ਜਾ ਰਹੇ हैं ਆਪਣੇ ਘਰ। ਦੀਦੀ ਨੇ ਆਖਣਾ ਮਹਾ ਮਹਾ ਤੇ ਆਈਆਂ ਨਹੀਂ, ਭੱਜ ਕੇ ਜਾਵਾਂ ਨਹੀਂ ਮਿਲਾਂ ਨਹੀਂ ਮੈਂ ਆਪਣੇ ਗਵਾਂਢਣਾਂ ਨੂੰ ਕਿਤੇ। ਦੀਦੀ ਤੂੰ ਵਿੱਚੋਂ ਤਾਂ ਬੜਾ ਪਛਤਾਉਂਦੀ ਆ ਕਿ ਮੈਂ ਇੱਧਰ ਬਾਹਰ ਆ ਗਈ ਹਾਂ ਕਿ ਬੜਾ ਚਾਅ ਚੜਿਆ।
ਹੈਂ?
ਤੇ ਨਾ ਕੀ ਬਣਾਇਆ ਈ ਨਿੱਕਾ ਜਿਹਾ ਕਮਰਾ?
ਇਹ ਬਾਥਰੂਮ
ਅੱਛਾ ਬਾਥਰੂਮ, ਬਾਥਰੂਮ ਇੰਨਾ ਨੀਵਾਂ
ਕੀ ਨਹੀਂ ਆ ਢੋਣੀ ਆ ਥੱਲੇ ਭੰਨਣੇ ਆ ਤੇ ਬੂਹਾ ਤੇ ਤਾਂ ਬੂਹਾ ਹੀ ਨਹੀਂ ਰੱਖਿਆ ਤੇ ਉਹ ਤਾਂ ਤੈਨੂੰ ਦੱਸਣ ਦੀ ਵੀ ਉਹਨਾਂ ਬੂਹਾ ਹੀ ਨਾ ਰੱਖਿਆ ਤੇ ਮੈਂ ਹਾਂ ਉਹ ਬਾਥਰੂਮ ਦਾ ਬੂਹਾ ਹੀ ਨਹੀਂ ਰੱਖਿਆ ਮਿਸਤਰੀਆਂ ਨੇ।
ਪਾਉਣਗੇ ਜੀ। ਪਹਿਲਾਂ ਬੂਹਾ ਹੀ ਨਹੀਂ ਲਾਇਆ। ਅੱਛਾ, ਸਾਡੇ ਮਿਸਤਰੀ ਫਿਰ ਪੂਰੇ ਐਕਸਪਰਟ ਆ ਕੇ ਬਾਥਰੂਮ ਬਣਾ ਦਿੱਤਾ, ਬੂਹਾ ਬਣਾਇਆ ਨਹੀਂ।
ਫੇਰ ਉਹਨਾਂ ਭੰਨਿਆ ਹੁੰਦਾ।
ਉਹ ਉਹਨੂੰ ਕਿੱਧਰ ਫੋਨ ਆ ਗਿਆ, ਭੱਜ ਕੇ ਉੱਧਰ।
ਚੱਕਰ ਕੋਈ ਬਚ ਗਈ ਹੁਣ ਲਿਖਿਆ ਤੂੰ।
ਆਹੋ, ਇੱਥੋਂ ਅਮਰੂਦ ਨਾ ਟੁੱਟਿਆ ਕਰਨ ਬੂਹੇ ਕਣੀ ਆਵੇ, ਤੁਹਾਡਾ ਅਮਰੂਦ ਦਾ ਬੂਟਾ ਲੱਗਾ ਬੂਹੇ ਕਣੀ।
ਹਾਂ, ਇਹ ਤਾਂ
ਲੈ ਮਮਾ, ਮੈਂ ਇੱਥੇ ਚੱਲੇ।
ਤੂੰ ਗਾਣਾ ਡੇਗ ਪਈ ਕੁੜੀਏ।
ਨਾ ਕੱਪੜੇ ਨਾ ਬੇੜਨੀ, ਨਹਾਉਣਾ ਨਹੀਂ ਅਜੇ ਆ ਲੱਗ ਜੂਗਾ ਜ਼ਿਆਦਾ ਜਾਂ ਕੱਪੜੇ ਨਹੀਂ ਚੇਂਜ ਕਰਨੇ ਫਿਰ।
ਆਜੋ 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 ਆਜੋ।
ਹਾਂ, ਕਿੰਨੀ ਵਧੀਆ ਹਵਾ ਆਉਂਦੀ।
ਮੈਂ ਇਹਨਾਂ ਦਿਨਾਂ ਚ ਹਵਾ ਨੀ ਚੰਗੀ ਲੱਗਦੀ ਪੁੱਤ।
ਇੰਨਾ ਦਿਨਾਂ ਚ ਨੀ ਚੰਗੀ ਲੱਗਦੀ ਹੈ ਨਾ।
ਇੱਥੇ ਮੀਟਰ ਰੱਖਣਾ, ਸੋਚ ਸੱਚ ਕਰਦਿਆ ਕਰਾਂਗੇ।
ਨਹੀਂ ਇੱਥੇ ਕਾਲਾ ਮੀਟਰ ਹੀ।
ਬਾਹਰ ਆਏ।
ਛਿੱਤਰ ਮਾਰਨ। ਆਪਾਂ ਨਾ ਚੱਲੇ ਸੀ ਅੱਡੇ ਤੇ, ਤੇ ਆਪਾਂ ਸੋਚਿਆ ਕਿ ਥੋੜਾ ਜਿਹਾ ਗਜਰੇਲਾ ਖਾ ਹੀ ਜਾਈਏ, ਭੁੱਖ ਜਿਹੀ ਲੱਗੀ ਸੀ। ਪਤਾ ਨਹੀਂ ਗਜਰੇਲੇ ਨੂੰ ਵੇਖ ਕੇ ਲੱਗੀ ਜਾਂਦੀ ਹੈ ਕਿ ਜਾਂ ਉੱਦਾਂ ਹੀ ਲੱਗੀ ਸੀ। ਨਾਲੇ ਟੇਸਟ ਵੇਖ ਜਾਈਏ, ਕਦੋਂ ਦਾ ਠੰਡਾ ਪਾਇਆ ਵਾ, ਮਿਹਨਤ ਕੀਤੀ ਅਕਸਰ। ਹੁਣ ਆਪਾਂ ਖਾ ਕੇ ਵੇਖਦੇ ਕਿੱਦਾਂ ਦਾ ਲੱਗਾ। ਵੈਸੇ ਤਾਂ ਆਪਾਂ ਟੇਸਟ ਪਹਿਲਾਂ ਵੀ ਵੇਖ ਲਿਆ ਸੀ, ਤਾਂ ਹੁਣ ਇਹਦੀਆਂ ਪਿੰਨੀਆਂ ਬਣਾ ਕੇ ਰੱਖ ਲੈਂਦੇ ਹਾਂ ਤੇ ਜਾਂ ਫਿਰ ਆਪਾਂ ਇਹਨੂੰ ਇੱਦਾਂ ਹੀ ਰੱਖ ਲੈਂਦੇ, ਚਮਚਿਆਂ ਨਾਲ ਖਾਇਆ ਕਰਾਂਗੇ। ਛੋਟੇ ਡੱਬੇ 'ਚ ਆਪਾਂ ਇਹਨੂੰ ਕੱਢ ਲੈਣਾ ਹੁਣ, ਤੇ ਦੋ ਚਾਰ ਦਿਨ ਸਾਡੇ ਲੰਘ ਜਾਣਗੇ। ਪਤਾ ਨਹੀਂ ਸਾਡੇ ਬੱਚਿਆਂ ਨੇ ਖਾਣਾ ਜਾਂ ਨਹੀਂ ਖਾਣਾ, ਉਹਨਾਂ ਨੂੰ ਪਸੰਦ ਆਉਣਾ ਹੈ ਕਿ ਨਹੀਂ ਆਉਣਾ। ਜੇ ਤੇ ਗਿਆ ਆ ਫਿਰ ਆਪਾਂ ਦੁਬਾਰਾ ਫਿਰ ਬਣਾਵਾਂਗੇ, ਤੇ ਜੇ ਨਾ ਆਇਆ ਫਿਰ ਆਪਾਂ ਹੁਣ ਪੰਜੀਰੀ ਬਣਾਵਾਂਗੇ। ਹੁਣ ਆਪਾਂ ਗਜਰੇਲਾ ਨਹੀਂ ਬਣਾਉਣਾ ਗਾਇਸ।
ਦੇਖੋ, ਵਧੀਆ ਸਾਡਾ ਗਜਰੇਲਾ।